ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਵਿੱਚ ਬੱਚਿਆਂ ਨੂੰ ਉਚੇਰੀ ਸਿੱਖਿਆ ਦੇਣ ਲਈ ਐਕਸੀਅਲ ਐਜੂਕੇਸ਼ਨ ਨਾਂ ਦੀ ਇੱਕ ਅਕੈਡਮੀ ਫਾਜ਼ਿਲਕਾ ਵਿੱਚ ਖੁੱਲ੍ਹੀ ਹੈ, ਜਿਸ ਦਾ ਮਹੂਰਤ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ, ਵਿਨੇ ਸਾਵਨ ਸੁੱਖਾ ਅਤੇ ਹੋਰ ਆਗੂਆਂ ਵੱਲੋਂ ਕੀਤੀ ਗਈ, ਜਿਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਕੋਟਾ ਤੋਂ ਪੜ੍ਹਾਉਣ ਵਾਲੇ ਤਜਰਬੇਕਾਰ ਅਧਿਆਪਕ ਇੱਥੇ ਲਿਆਂਦੇ ਗਏ ਹਨ, ਤਾਂ ਜੋ ਫਾਜ਼ਿਲਕਾ ਦੇ ਬੱਚੇ ਚੰਡੀਗੜ੍ਹ, ਦਿੱਲੀ ਅਤੇ ਕੋਟਾ ਨਾ ਜਾ ਕੇ ਫਾਜ਼ਿਲਕਾ ਵਿੱਚ ਹੀ ਪੜ੍ਹ ਸਕਣ ਅਤੇ ਵੱਡੀਆਂ ਬੁਲੰਦੀਆਂ ਛੂਹ ਸਕਣ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦਾ ਐਕਸੀਅਲ ਐਜੂਕੇਸ਼ਨ ਦੇ ਅਧਿਆਪਕਾਂ ਅਤੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਖੁਸ਼ਬੂ ਸਾਵਨ ਸੁੱਖਾ ਸਵਨਾ ਨੇ ਕਿਹਾ ਕਿ ਇਸ ਤਰ੍ਹਾਂ ਦੀ ਅਕੈਡਮੀਆਂ ਦੀ ਲੋੜ ਹੈ ਅਤੇ ਉਹ ਮੰਗ ਕਰਦੇ ਹਨ ਕਿ ਜਲਦੀ ਹੀ ਇੱਥੇ UPSC ਦੀ ਪੜ੍ਹਾਈ ਵੀ ਕਰਾਈ ਜਾਵੇ, ਤਾਂ ਜੋ ਬੱਚੇ ਇੱਥੇ ਪੜ੍ਹ ਕੇ ਇੱਥੇ ਹੀ ਵੱਡੇ ਅਹੁਦਿਆਂ 'ਤੇ ਲੱਗ ਸਕਣ। ਇਸ ਲਈ ਉਹਨਾਂ ਕਿਹਾ ਵੀ ਇਸ ਤਰ੍ਹਾਂ ਦੇ ਐਜੂਕੇਸ਼ਨ ਦੀ ਸਰਹੱਦੀ ਖੇਤਰ ਵਿੱਚ ਬੜੀ ਲੋੜ ਹੈ। ਇਸ ਨਾਲ ਸਰਹੱਦੀ ਖੇਤਰ ਦਾ ਨਾਮ ਤਾਂ ਹੋਵੇਗਾ ਹੀ ਹੋਵੇਗਾ, ਪਰ ਦੂਰ ਦੁਰਾਡੇ ਵਿੱਚ ਜਾਣ ਵਾਲੇ ਅਸਮਰਥ ਮਾਪੇ ਦੇ ਬੱਚੇ ਇੱਥੇ ਪੜ੍ਹਨਗੇ ਅਤੇ ਸਿੱਖਿਆ ਦਾ ਪ੍ਰਸਾਰ
रेडी हो जाए जल्दी से अच्छा सा रैंक लाने के लिए IIT में भी और नीट में भी अपने को double digit, single digit rank crack करना है जल्द से जल्द। Okay sir, thank you.
ਕਿ ਕਿਸੇ ਬੱਚੇ ਨੂੰ ਬਾਹਰ ਨਹੀਂ ਜਾਣਾ ਪਏਗਾ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਆਲ ਇੰਡੀਆ ਰੈਂਕ 100 ਫਾਜ਼ਿਲਕਾ ਵਿੱਚ ਹੀ ਲੈ ਕੇ ਆਵਾਂਗੇ। ਜਿਵੇਂ ਕਿ ਸਾਡੇ ਤਰੁਣ ਸਰ ਹੈ, ਇਹ ਕੋਟਾ ਐਲਨ ਤੋਂ ਆਏ ਹੈ, ਤਾਂ ਇਹਨਾਂ ਦੀ ਗਰੰਟੀ ਵੀ ਹੈ ਤੇ ਸਾਡੀ ਤੇ ਸਰ ਦੀ ਤਾਂ ਗਰੰਟੀ ਹੈ ਹੀ ਕਿ ਅਸੀਂ ਆਲ ਇੰਡੀਆ ਰੈਂਕ 100 ਫਾਜ਼ਿਲਕਾ ਵਿੱਚੋਂ ਹੀ ਕੱਢਾਂਗੇ, ਕਿਸੇ ਬੱਚੇ ਨੂੰ ਬਾਹਰ ਨਹੀਂ ਜਾਣਾ ਪਏਗਾ। Thank you so
ਇਸ ਦੀ ਕੋਚਿੰਗ ਦੀ ਕੀ ਕਹਿਣਾ ਚਾਹੋਗੇ?
ਫਸਟਲੀ ਮੈਂ ਸਭ ਨੂੰ thank you, ਸਭ ਤੋਂ ਪਹਿਲੇ MLA ਸਾਹਿਬ ਤੇ ਖੁਸ਼ਬੂ ਦੀਦੀ ਨੂੰ thank you ਕਹਿਣਾ ਚਾਹਾਂਗਾ। ਉਹ ਇੱਕ ਛੋਟੇ ਜਿਹੇ ਸੱਦੇ ਤੇ ਆਏ ਤੇ ਉਹਨਾਂ ਨੇ ਮਾਨ ਵਧਾਇਆ ਸਾਰਿਆਂ ਦਾ। ਤੇ ਬਿਲਕੁਲ ਜ਼ਰੂਰ ਮੈਂ ਖੁਸ਼ਬੂ ਦੀਦੀ ਦੀ ਗੱਲ ਨੂੰ ਬਿਲਕੁਲ ਆਪਾਂ ਲਵਾਂਗੇ ਉਹਨੂੰ। ਤੇ ਹੁਣੇ ਆਪਾਂ ਪਹਿਲੇ ਸਾਰੇ ਆਪਾਂ ਇਹ ਚਾਹੁੰਦੇ ਹਾਂ ਵੀ ਸਿਟੀਜ਼ਨ ਆਪਾਂ ਨੂੰ ਸਪੋਰਟ ਕਰਨ, ਤਾਂ ਕਿ ਨੀਟ ਦੀ ਜੇਈ ਨੂੰ ਹੁਣ ਕੋਈ ਵੀ ਸਟੂਡੈਂਟ ਨੂੰ ਬਾਹਰ ਨਾ ਜਾਣਾ ਪਵੇ। ਸਾਰਾ ਕੁਝ ਇੱਥੇ ਮਿਲ ਰਿਹਾ, ਹੁਣ ਬਾਹਰ ਜਾਣ ਦੀ ਜ਼ਰੂਰਤ ਨਹੀਂ। ਅੱਗੇ ਆਪਾਂ UPSC ਵੀ ਲੈ ਕੇ ਆਵਾਂਗੇ।
ਜਿੰਨਾ ਵੀ ਫਾਜ਼ਿਲਕਾ ਦਾ ਯੂਥ ਹੈ, ਉਹਨਾਂ ਨੂੰ ਨਾ ਕੋਟਾ ਜਾਣ ਦੀ ਜ਼ਰੂਰਤ, ਨਾ ਚੰਡੀਗੜ੍ਹ। ਮੋਸਟਲੀ ਇਹ ਪ੍ਰੋਬਲਮ ਆਉਂਦੀ ਹੈ ਕਿ ਉੱਥੇ ਐਕਸਪੈਂਸ ਬਹੁਤ ਜ਼ਿਆਦਾ ਹੈ ਤੇ ਬਹੁਤ ਵਧੀਆ ਗੱਲ ਹੈ ਜੇ ਆਪਾਂ ਹੌਲੀ ਹੌਲੀ ਇਹਨੂੰ ਅੱਗੇ ਵਧਾਵਾਂਗੇ ਤੇ ਇੱਥੋਂ ਹੀ ਡਾਕਟਰਸ, ਇੰਜੀਨੀਅਰਸ ਬਣ ਕੇ ਇੱਥੇ ਹੀ ਆਪਦੀ ਪੜ੍ਹਾਈ ਦੀ ਸ਼ੁਰੂਆਤ ਕਰਨਗੇ। ਤੇ ਨਾਲ ਮੇਰੀ ਕੱਲ ਸ਼ਿਵਮ ਜੀ ਨਾਲ ਗੱਲ ਹੋਈ, ਮੈਂ ਕਿਹਾ ਨੈਕਸਟ UPSC ਵੀ ਲੈ ਕੇ ਆਈਏ, ਹੋਰ ਵੀ ਕੰਪੀਟੀਟਿਵ ਐਗਜ਼ਾਮਸ ਲੈ ਕੇ ਆਈਏ, ਤਾਂ ਕਿ ਬੱਚਿਆਂ ਨੂੰ ਆਪਦੇ ਪੇਰੈਂਟਸ ਕੋਲ ਰਹਿ ਕੇ, ਮਾਤਾ ਪਿਤਾ ਕੋਲ ਰਹਿ ਕੇ, ਉਹਨਾਂ ਦੀ ਸ਼ੈਡੋ, ਟੀਚਰਸ ਦੀ ਸ਼ੈਡੋ 'ਚ ਰਹਿ ਕੇ ਇੱਥੇ ਫਾਜ਼ਿਲਕਾ ਹੀ ਪੜ੍ਹਾਈ ਕਰਨ।
ਸਾਹਿਬ, ਅੱਜ ਕਿਵੇਂ ਪਹੁੰਚੇ ਜੀ ਤੇ ਕੀ ਪ੍ਰੋਗਰਾਮ?
ਅੱਜ ਸਾਡੇ ਫਾਜ਼ਿਲਕਾ ਵਿਖੇ ਐਕਸੀਅਲ ਇੰਸਟੀਚਿਊਟ ਦੀ ਓਪਨਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਫਾਜ਼ਿਲਕਾ ਤੋਂ ਹੁਣ ਡਾਕਟਰਸ ਦੀ ਜੇ ਕਿਸੇ ਨੇ ਪੜ੍ਹਾਈ ਕਰਨੀ ਹੈ, ਕੋਚਿੰਗ ਲੈਣੀ ਹੈ, ਇੰਜੀਨੀਅਰ ਦੀ ਜੇ ਕਿਸੇ ਨੇ ਪੜ੍ਹਾਈ ਕਰਨੀ, ਉਹਦੀ ਕੋਚਿੰਗ ਲੈਣੀ ਹੈ, ਤਾਂ ਉਹਦੇ ਲਈ ਹੁਣ ਸਾਡੇ ਫਾਜ਼ਿਲਕਾ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਨੂੰ ਬਾਹਰ ਨਹੀਂ ਜਾਣਾ ਪਊਗਾ। ਕਿਸੇ ਨੇ ਗਾਈਡੈਂਸ ਲੈਣੀ ਹੈ ਔਰ ਕੋਚਿੰਗ ਲੈਣੀ ਹੈ, ਤਾਂ ਸਾਡੇ ਇਸ ਫਾਜ਼ਿਲਕਾ ਦੇ ਵਿੱਚ ਹੁਣ ਇਹ ਇੰਸਟੀਚਿਊਟ ਖੁੱਲ੍ਹ ਗਿਆ ਹੈ। ਕੋਈ ਵੀ ਆਪਣਾ ਇੱਥੇ ਆ ਕੇ ਇੰਸਟੀਚਿਊਟ ਦੇ ਵਿੱਚ ਕੋਚਿੰਗ ਲੈ ਸਕਦਾ ਹੈ। ਸਾਡੇ ਬੱਚਿਆਂ ਨੂੰ ਕਈ ਵਾਰ ਬਾਹਰ ਜਾਣਾ ਪੈਂਦਾ ਹੈ, ਤਾਂ ਉਹਨਾਂ ਲਈ ਬਹੁਤ ਜਿਹੜੇ ਆਮ ਪਰਿਵਾਰਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਨੇ, ਇੰਸਟੀਚਿਊਟ ਲਈ ਜੇ ਉਹ ਇੱਥੇ ਕੋਚਿੰਗ ਲੈਣਗੇ ਤਾਂ ਉਹਨਾਂ ਲਈ ਬਹੁਤ ਜਿਹੜਾ ਮੈਂ ਸਮਝਦਾ ਉਹਨਾਂ ਨੂੰ ਫਾਇਦਾ ਹੋਊਗਾ। ਤੇ ਇੱਥੇ ਜਿਹੜੇ ਕੋਚਿੰਗ ਲੈ ਕੇ ਹੁਣ ਸਾਡੇ ਫਾਜ਼ਿਲਕਾ ਦੇ ਵਿੱਚ ਡਾਕਟਰਸ ਔਰ ਇੰਜੀਨੀਅਰਸ ਹੋਰ ਵੱਡੀਆਂ ਪੋਸਟਾਂ ਤੇ ਜਿਹੜੇ ਸਾਡੇ ਬੱਚੇ ਜਾਣ।
ਜੇ ਗੱਲ ਕੀਤੀ ਜਾਵੇ ਸੰਦੀਪ ਸਰ ਦੀ, ਸੰਦੀਪ ਸਰ ਨੂੰ ਪਿਛਲੇ 25-30 ਸਾਲਾਂ ਤੋਂ ਪੰਜਾਬ ਸਰਕਾਰ ਦੇ ਅੰਦਰ ਵੀ ਸਰਕਾਰੀ ਨੌਕਰੀ ਦਾ ਵੀ ਤਜਰਬਾ ਹੈ। ਕਿਸ ਸਿਸਟਮ ਨਾਲ ਵੇਖਦੇ ਜੀ ਉਹਨੂੰ?
ਦੇਖੋ, ਜਿਹਦੇ ਕੋਲ ਤਜਰਬਾ ਹੈ, ਤਜਰਬੇ ਨਾਲ ਹੀ ਸਾਰਾ ਕੁਝ ਹੈ ਔਰ ਸਾਰੀ ਟੀਮ, ਸਾਰੇ ਜਿਹੜੇ ਟੀਚਰਸ ਨੇ ਇੱਥੇ ਗਾਈਡ ਕਰਦੇ ਨੇ, ਬਹੁਤ ਵਧੀਆ ਟੀਮ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਸਾਰੇ ਜਿੰਨੇ ਵੀ ਸਟਾਫ ਹੈ, ਹੈੱਡ ਨੇ ਔਰ ਇਸ ਇੰਸਟੀਚਿਊਟ ਦੇ ਓਨਰ ਨੇ, ਮੇਰੇ ਵੱਲੋਂ ਸਾਰਿਆਂ ਨੂੰ ਅੱਜ ਸ਼ੁਭ ਦਿਨ ਤੇ ਓਪਨਿੰਗ ਦੀ ਮੇਰੇ ਵੱਲੋਂ ਵਧਾਈ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।